ਸੋ ਸੰਗਤ ਜੀ, ਅਸੀਂ ਇੱਕ ਵੀਰ ਨੂੰ ਮਿਲਣ ਆਏ ਆ, ਜਿਹੜੇ ਭਾਈ ਸਾਹਿਬ ਹੁਣਾਂ ਦੀ ਕੈਂਸਰ ਸੀ ਉਹ ਠੀਕ ਹੋ ਗਈ ਆ। ਕੈਂਸਰ ਜਿਹੜੀ ਭਾਈ ਸਾਹਿਬ ਦੀ ਠੀਕ ਹੋ ਗਈ ਹੈ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਏ ਪਹਿਲੇ ਲਾ ਲਓ, ਸਾਈਡ ਤੇ ਲਾ ਲਓ। ਸੋ ਭਾਜੀ ਉਹਨਾਂ ਨੇ ਕੈਂਸਰ ਸੀ, ਸੋ ਠੀਕ ਹੋ ਗਈ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਬੋਰੀਆਂ ਲੱਭ ਰਹੇ ਹਾਂ ਜੀ ਗੁਰੂ ਰਾਮਦਾਸ ਦੇ ਘਰੋਂ।
ਹੋਰ ਪਿਆਰੋ, ਠੀਕ ਹੋ? ਚੜ੍ਹਦੀ ਕਲਾ?
ਹਾਂਜੀ, ਉਹਨਾਂ ਬੋਰੀਆਂ ਨੇ ਸਾਨੂੰ ਮਜ਼ਬੂਤ ਕਰਤਾ ਜੀ। ਹੈਂ।
ਸ਼ੁਕਰ ਹੈ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਹਾਂ,
ਕਿੱਦਾਂ ਭਾਜੀ, ਠੀਕ ਰਿਹਾ ਹੁਣ? ਆ ਤੁਸੀਂ ਬੰਨਿਆ ਰੱਖਿਓ, ਤੁਸੀਂ ਖੋਲਿਓ ਨਾ ਨੂੰ, ਰਹਿਣ ਦਿਓ ਬੰਨਿਆ।
ਬਹੁਤ
ਹਾਂ, ਕਿੱਦਾਂ ਫਿਰ
ਹਾਂਜੀ, ਨਹੀਂ ਬਹੁਤ ਵਧੀਆ ਵੀਰ ਜੀ।
ਤੇ ਕਿੱਦਾਂ ਸੀ ਭਾਈ, ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਮਤਲਬ?
ਮੈਨੂੰ ਨਾ ਗਿਲਟੀ ਜਿਹੀ ਹੋਈ, ਸਾਲ ਕੁ ਹੋ ਗਿਆ।
ਅੱਛਾ, ਗਿਲਟੀ ਹੋਈ ਸੀ ਪਹਿਲੇ।
ਉਹਦੇ ਤੋਂ ਮੈਂ ਗਿਲਟੀ ਕਢਵਾਈ ਤੇ ਉਹਦੇ ਤੋਂ ਆ ਗਿਆ।
ਅੱਛਾ, ਮੈਂ ਨਾ ਸਪੈਸ਼ਲ ਤੁਹਾਨੂੰ ਮਿਲਣ ਤਾਈਓ ਆਇਆ ਕਿ ਮੈਨੂੰ ਉਹ ਰਿਪੋਰਟ ਦਿਖਾਇਆ ਜਿਹਦੇ ਵਿੱਚ ਤੁਹਾਨੂੰ ਕਿਹਾ ਸੀ ਕਿ ਕੈਂਸਰ ਆ, ਹੈਗੀ ਉਹ?
ਆਹ
ਅੱਛਾ, ਆ ਵਾ। ਅੱਛਾ, ਇਹ ਰਿਪੋਰਟ ਆ ਭਾਜੀ ਹੁਣਾਂ ਦੀ ਤੇ ਇਹਦੇ ਚ ਕਿਹਾ ਗਿਆ ਸੀ ਕਿ ਕੈਂਸਰ ਆ, ਤੇ ਹੁਣ ਉਹ ਦਿਖਾਵੇ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਭਾਜੀ ਅਸੀਂ ਕੱਲ ਕਰਵਾਈ ਹੈ,
ਤੇ ਸੋਮਵਾਰ ਕਰਵਾਈ ਹੈ।
ਸੋਮਵਾਰ। ਅੱਛਾ, ਸੋਮਵਾਰ ਕਰਵਾਈ ਹੈ ਤੇ ਇਹ ਸੋਮਵਾਰ ਕਰਵਾਈ ਇਹਨਾਂ ਨੇ ਤੇ ਇਹਦੇ ਚ ਕੈਂਸਰ ਨਹੀਂ ਆਇਆ, ਨੈਗੇਟਿਵ ਆ ਗਿਆ।
ਇਹਦੇ ਚ ਨਹੀਂ ਆਇਆ, ਨੋਰਮਲ ਆ।
ਮਤਲਬ ਗੁਰੂ ਰਾਮਦਾਸ ਪਾਤਸ਼ਾਹ ਬੇਅੰਤ ਗੁਰੂ, ਜਿਉਂਦੇ ਗੁਰੂ ਹੈਗੇ ਆ, ਜਿਹੜੀ ਗੱਲ ਅਸੀਂ ਕਹਿੰਦੇ ਹੁੰਦੇ ਆ।
ਜਾਂ ਜਿਉਂਦੇ ਗੁਰੂ ਹੈਗੇ। ਹਾਂਜੀ ਹਾਂਜੀ ਹਾਂਜੀ।
ਸੋ ਭਾਜੀ, ਮੈਂ ਨਾ ਤੁਹਾਡੀ ਵੀਡੀਓ ਰਿਕਾਰਡ ਕਰ ਰਿਹਾ। ਹਾਂ, ਸੋ ਮੈਂ ਦੱਸਣਾ ਚਾਹੁੰਦਾ ਸੀ ਸੰਗਤ ਨੂੰ ਕਿ ਵਾਕਈ ਗੁਰੂ ਰਾਮਦਾਸ ਹੈਗੇ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਇਹ ਭਾਜੀ ਵਨ ਮੰਥ ਦੀ ਗੱਲ, ਜਦੋਂ ਤੁਸੀਂ ਸ਼ੁਰੂ ਕੀਤਾ ਸੀ ਸਾਡੀ ਵੀਡੀਓ ਵੇਖਣੀ ਆ, ਕਿਦਾਂ?
ਹਾਂਜੀ, ਚਾਰ ਕੁ ਮਹੀਨੇ ਹੋ ਗਏ ਭਾਜੀ।
ਚਾਰ ਕੁ ਮਹੀਨੇ ਹੋ ਗਏ ਤੁਸੀਂ ਵੀਡੀਓ ਵੇਖਦੇ ਸੀ, ਹਨਾ?
ਹਾਂਜੀ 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 ਹਾਂਜੀ।
ਫਿਰ ਤੁਸੀਂ ਜਪਦੇ ਵੀ ਸੀ ਸਵਾਸ ਸਵਾਸ ਗੁਰੂ ਰਾਮਦਾਸ, ਹਨਾ? ਤੇ ਮਹਾਰਾਜ ਦੀ ਕਿਰਪਾ ਹੋਈ, ਬੜੀ ਕਿਰਪਾ ਹੋਈ ਗੁਰੂ ਰਾਮਦਾਸ ਪਾਤਸ਼ਾਹ।
ਇੱਕ ਤੁਹਾਡਾ ਵੀਹ ਦਿਨ ਹੋ ਗਏ, ਵੀਹ ਪੱਚੀ ਦਿਨ, ਕੋਈ ਆਈ ਨਹੀਂ ਕਮਜ਼ੋਰੀ, ਮੈਨੂੰ ਦਿੱਕਤ ਕੋਈ ਨਹੀਂ ਆਈ।
ਕੋਈ ਹੁਣ ਕੋਈ ਕਮਜ਼ੋਰੀ ਨਹੀਂ, ਕੋਈ ਕੁਛ ਨਹੀਂ। ਮਤਲਬ ਮਹਾਰਾਜ ਨੇ, ਤੁਸੀਂ ਕਹਿੰਦੇ ਨਾ, ਮੈਂ ਮੈਂ ਅਰਦਾਸ ਕੀਤੀ ਸੀ ਕਿ ਮਹਾਰਾਜ ਮੇਰੇ,
ਹਾਂਜੀ ਹਾਂਜੀ, ਵਾਲ ਨਹੀਂ ਮਤਲਬ ਜਾਣੇ ਚਾਹੀਦੇ, ਸਿਰ ਭਾਵੇਂ ਚਲੇ ਜੇ, ਦੁੱਖ ਭੰਜਨੀ ਵੇਖ ਤੇ ਅਰਦਾਸ ਕਰਕੇ ਗਿਆ ਸੀ।
ਹਾਂ ਵਾਹਿਗੁਰੂ, ਤੁਸੀਂ ਮਤਲਬ ਅਰਦਾਸ ਕੀਤੀ ਕਿ ਮਹਾਰਾਜ ਮੇਰੇ ਵਾਲ ਨਾ ਝੜਨ, ਕਿਉਂਕਿ ਕੈਂਸਰ 'ਚ ਮੋਸਟਲੀ ਹੁੰਦਾ ਕਿ ਵਾਲ ਝੜ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਆਹ ਵਾਲ ਮੈਂ ਅੱਜ ਦੀ ਫੋਟੋ ਤੁਹਾਨੂੰ ਦਿਖਾਉਣਾ ਵਾਲਾਂ ਦੀ ਆਪਣਾ ਦੀ।
ਅੱਛਾ ਜੀ, ਤੇ ਤੁਸੀਂ ਮਹਾਰਾਜ ਨੂੰ ਕਿਹਾ ਕਿ ਮੇਰੇ ਕੇਸ ਨਾ ਮਤਲਬ ਝੜਨ, ਹਨਾ? ਤੇ ਮਹਾਰਾਜ ਨੇ ਤੁਹਾਡੀ ਪੱਤ ਵੀ ਰੱਖ ਲਈ, ਦੇਖ ਲਓ, ਤੇ ਜੜ ਤੋਂ ਹੀ ਖਤਮ ਹੋ ਗਿਆ ਕੈਂਸਰ। ਤੇ ਮੈਂ ਸਪੈਸ਼ਲ ਪੋਸਟ ਵੀ ਪਾਈ ਕਿ ਭਾਈ ਗੁਰੂ ਰਾਮਦਾਸ ਜਿਉਂਦੇ ਗੁਰੂ ਨੇ।
ਪੂਰੇ ਜੀ ਪੂਰੇ। ਮੈਂ ਤੇ ਜੀ ਜਿਹੜਾ ਉੱਥੇ ਇਸ਼ਨਾਨ ਵੀ ਕਰਦੇ, ਮੈਨੂੰ ਹੁਣ ਜਿਹੜਾ ਮਿਲਦਾ ਮੈਂ ਤੇ ਉਹਨਾਂ ਨੂੰ ਖੁਦ ਵੀ ਦੱਸਦਾ ਕਿ ਮੈਨੂੰ ਏਦਾਂ ਜੇ ਆਪਾਂ ਨੂੰ ਗੁਰੂ ਰਾਮਦਾਸ ਜੀ ਨੇ ਸਵਾਸ ਦਿੱਤੇ ਤੇ ਉਹਨਾਂ ਦੀ ਪ੍ਰਸ਼ੰਸਾ ਜ਼ਰੂਰ ਕਰੋ।
ਹਾਂ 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 ਹਾਂ, ਜਿਉਂਦੇ ਗੁਰੂ ਹੈ ਜੀ ਉਹ। ਮੈਂ ਤੇ ਸਾਹਮਣੇ ਕਹਿਣਾ ਹੁੰਦਾ ਕਿ ਗੁਰੂ ਰਾਮਦਾਸ ਪਾਤਸ਼ਾਹ ਜਿਉਂਦੇ ਗੁਰੂ ਨੇ।
ਜਿਉਂਦੇ ਗੁਰੂ। ਹਾਂਜੀ ਹਾਂਜੀ ਹਾਂ
ਆਪਣਾ ਕਹਿ ਲਓ ਕਿ ਪ੍ਰਤੱਖ ਤੁਹਾਡੇ ਤੁਹਾਨੂੰ ਵੀ ਉਹਨਾਂ ਨੇ ਸਭ ਕੁਝ ਕਰਾ ਦਿੱਤਾ ਹੈ ਨਾ ਜੀ।
ਹਾਂਜੀ, ਪੂਰਾ ਜੀ ਪੂਰਾ। ਹਾਂਜੀ,
ਤੇ ਹੈਗੇ ਜੀ ਇਹੋ ਜਿਹੀ ਕਲਾ ਵਰਤਦੀਆਂ
ਵਿਸ਼ਵਾਸ, ਬਸ ਵਿਸ਼ਵਾਸ ਰੱਖੋ।
ਵਰਤਦੀਆਂ ਕਲਾ ਇਹੋ ਜਿਹੀਆਂ, ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਦੇ ਆ।
ਹਾਂਜੀ,
ਚਲੋ, ਬਹੁਤ ਸੋਹਣਾ ਲੱਗਾ। ਕਿਹੜਾ ਪਿੰਡ ਹੈ ਭਾਜੀ ਆਪਣਾ?
ਮੇਰਾ ਪਿੰਡ ਜਗਦੇਵ ਕਲਾਂ ਜੀ।
ਜਗਦੇਵ ਕਲਾ।
ਹਾਂ
ਤੇ ਉੱਥੋਂ ਮੁੰਡੇ ਆਉਂਦੇ ਉੱਥੇ ਫਿਰ ਕੰਮ ਕਰ ਕੀ ਕਰਦੇ ਸਿੰਘ ਸਾਹਿਬ?
ਹਾਂਜੀ ਹਾਂਜੀ। ਕੰਮ ਕਾਰ ਮੈਂ ਕਾਰਪੈਂਟਰ ਦਾ ਕਰਦਾ।
ਕਾਰਪੈਂਟਰ ਦਾ ਕਾਰਪੈਂਟਰ।
ਹਾਂਜੀ
ਤੇ ਜਦੋਂ ਪਤਾ ਲੱਗਾ ਹੋਣਾ ਜਦੋਂ ਆਹ ਗੱਲ ਦਾ, ਤੇ ਘਰ ਦੇ ਵੀ ਬੜੇ ਨਿਊਜ਼ ਹਾਂਜੀ।
ਹਾਂਜੀ ਹਾਂਜੀ। ਹਾਂ, ਨਹੀਂ ਵਾਈਫ ਮੇਰੀ ਪਹਿਲੋਂ ਤੋਂ ਥੋੜਾ ਉਹਨਾਂ ਨੂੰ ਡਾਕਟਰ ਨੇ ਦੱਸਤਾ ਸੀ, ਉਹ ਬੜੇ ਮਜ਼ਬੂਤ, ਉਹ ਵੀ ਡੇਲੀ ਸੇਵਾ ਕਰਨ ਮੇਰੇ ਨਾਲ ਆਉਂਦੇ ਸੀ, ਪਹਿਲੋਂ ਵੀ ਆਉਂਦੇ ਸੀ।
ਅੱਛਾ ਅੱਛਾ, ਤੇ ਜਦੋਂ ਹੁਣ ਕੱਲ ਪਤਾ ਲੱਗ ਲੱਗਾ ਕਿ ਹੈ ਹੀ ਨਹੀਂ, ਫਿਰ ਸ਼ੁਕਰਾਨੇ ਰੋ ਪਏ, ਰੋ ਪਏ ਹੋਣੇ ਆ ਸਿੰਘ ਸਾਹਿਬ।
ਹਾਂਜੀ, ਫਿਰ ਸ਼ੁਕਰਾਨਾ ਜੀ, ਪਹਿਲੇ ਗੁਰੂ ਪਹਿਲੇ ਗੁਰੂ ਰਾਮਦਾਸ ਦੇ ਆਏ ਜੀ।
ਅੱਛਾ, ਰੋ ਪਏ ਹੋਣੇ ਤੁਸੀਂ ਤਾਂ।
ਹਾਂਜੀ ਹਾਂਜੀ, ਪਹਿਲੇ ਗੁਰੂ ਰਾਮਦਾਸ ਦੇ, ਫਿਰ ਬਾਪੂ ਖੰਡੇ ਵਾਲੇ ਦੇ।
ਅੱਛਾ ਪਿਆਰੇ, ਮੈਨੂੰ ਇੱਕ ਗੱਲ ਦੱਸੋ, ਜਦ ਤੁਸੀਂ ਬੋਲਦੇ ਸਵਾਸ ਸਵਾਸ ਗੁਰੂ ਰਾਮਦਾਸ, ਮਾੜਾ ਜਿਹਾ ਬੋਲ ਕੇ ਮੈਨੂੰ ਦੱਸੋਗੇ? ਮੈਨੂੰ ਬੜੀ ਖੁਸ਼ੀ ਹੋਏਗੀ।
ਸਵਾਸ ਸਵਾਸ ਗੁਰੂ ਰਾਮਦਾਸ, ਹਰ ਸਾਹ ਨਾਲ ਗੁਰੂ ਰਾਮਦਾਸ।
ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਤੇ ਇਹ ਤੁਸੀਂ ਬੋਲਦੇ ਸੀ ਹੈਂ?
ਸਵਾਸ ਗੁਰੂ ਰਾਮਦਾਸ, ਹਰ ਸਾਹ ਨਾਲ ਗੁਰੂ ਰਾਮ। ਹਾਂਜੀ ਹਾਂਜੀ, ਵੀਡੀਓ ਦੇ ਵਿੱਚ ਇਹੀ।
ਹਾਂ, ਨਹੀਂ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ।
ਹਾਂਜੀ ਹਾਂਜੀ
ਭਾਈ ਸੱਚੀ ਦੱਸਾਂ, ਮੇਰਾ ਦਿਲ ਸੱਚੀ ਉਦੋਂ ਜਦੋਂ ਕਿਹਾ ਨਾ ਕਿ ਸਿੰਘ ਸਾਹਿਬ ਮੇਰੀ ਕੈਂਸਰ ਠੀਕ ਹੋ ਗਈ, ਮੈਂ ਇਸ ਦੇ ਬੋਲਦਾ ਰਿਹਾ, ਮੇਰਾ ਸੱਚੀ ਮੇਰਾ ਰੋਣ ਨਿਕਲ ਗਿਆ ਕਿ ਸਤਿਗੁਰੂ ਸ਼ੁਕਰ ਹੈ।
ਹਾਂਜੀ। ਭਾਜੀ ਮੇਰੀ, ਹਾਂ, ਮੇਰੀ ਤੀ- ਮੇਰੀ ਤੀਸਰੀ ਸਟੇਜ ਸੀ।
ਅੱਛਾ ਜੀ,
ਮਤਲਬ ਜਦੋਂ ਗਲੇ ਵਾਲੇ ਡਾਕਟਰ ਕੋਲ ਚੈੱਕ ਕਰਾਉਣ, ਕਹਿੰਦੇ ਕਿ ਤੀਸਰੀ ਸਟੇਜ ਆ, ਅਸੀਂ ਤਾਂ ਕਹਿੰਦੇ ਤੀਸਰੀ ਸਟੇਜ ਆ ਇਹਨੂੰ, ਅਸੀਂ ਤਾਂ ਤੀਸਰੀ ਕਹਿੰਦੇ।
ਹਾਂ,
ਮੈਂ ਕਿਹਾ ਚਲੋ ਜਿਹੜੀ ਮਰਜ਼ੀ ਹੋਵੇ, ਕੱਟਣੀ ਤੇ ਉਹਨੇ ਆ ਮਾਲਕ ਨੇ।
ਅੱਛਾ, ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹੂੰ,
ਤੇ ਤੀਸਰੀ ਸਟੇਜ ਤੁਸੀਂ ਯਕੀਨ ਨਹੀਂ ਕਰੋਗੇ, ਮੇਰੇ ਤਿੰਨਾਂ ਮਹੀਨਿਆਂ 'ਚ ਖਤਮ ਹੋ ਗਈ ਗਲੇ ਤੋਂ।
ਵਾਹਿਗੁਰੂ ਵਾਹਿਗੁਰੂ। ਅੱਛਾ ਜੀ,
ਅੱਜ ਤੋਂ ਇੱਕ ਮਹੀਨਾ ਪਹਿਲਾਂ ਪਾਣੀ ਤੱਕ ਨਹੀਂ ਅੰਦਰ ਜਾਂਦਾ ਮੇਰੇ, ਪਾਣੀ ਦਾ ਘੁੱਟ ਵੀ ਲੰਘਾਉਣਾ ਤੇ ਗਲਾ ਐਂ ਲੱਗਦਾ ਸੀ ਕਿ ਜਿੱਦਾਂ।
ਹੂੰ ਹੂੰ ਹੂੰ। ਤੁਹਾਡੀ ਉਮਰ ਕਿੰਨੀ ਹੈ ਸਿੰਘ ਸਾਹਿਬ?
ਛੱਤੀ ਸਾਲ।
ਛੱਤੀ ਸਾਲ ਦੇ ਵਿੱਚ। ਵਾਹਿਗੁਰੂ ਵਾਹਿਗੁਰੂ। ਚਲੋ ਹੁਣ ਹੁਣ ਸਾਰਾ ਕੁਝ ਓਕੇ, ਹੁਣ ਤੇ ਕੋਈ ਵੀ ਗੱਲ ਨਹੀਂ ਹੈਗੀ ਹੈ।
ਓਕੇ ਓਕੇ, ਕੋਈ ਚੱਕਰ ਨਹੀਂ ਵੀਰ ਜੀ ਹੁਣ ਵੀ।
ਵਾਹ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਸਾਡੇ। ਤੇ ਮੈਂ ਐਕਚੁਅਲੀ ਨਾ ਐਕਚੁਅਲੀ ਇਹ ਚੀਜ਼ ਦੱਸਣਾ ਚਾਹੁੰਦਾ ਸੀ ਲੋਕਾਂ ਨੂੰ, ਲੋਕ ਨਾ ਆਪਣਾ ਧਰਮ ਛੱਡ ਕੇ ਭੱਜੇ ਫਿਰਦੇ ਆ ਨਾ, ਮੈਂ ਉਹ ਦੱਸਣਾ ਚਾਹੁੰਦਾ ਸੀ ਕਿ ਤੁਹਾਡਾ ਪਾਤਸ਼ਾਹ ਜਿਉਂਦਾ ਹੈ, ਉਹ ਹੈਗਾ।
ਹਾਂਜੀ। ਮੈਂ ਵੀ ਵੀਰ ਜੀ ਮੈਂ, ਹਾਂਜੀ, ਭੱਜ ਜਿਉਂਦਾ। ਮੈਨੂੰ ਤੁਸੀਂ ਮੰਨੋਗੇ, ਚਲੋ ਬੋਲਣਾ ਨਹੀਂ ਚਾਹੀਦਾ, ਲਾਗੇ ਗੁਆਂਢੀ ਨੇ ਕਿ ਉੱਥੇ ਜਾਓ ਤੇ ਮੇਰੇ ਇੱਕ ਦੋਸਤ ਆ, ਟੀਚਰ ਆ, ਸਰਕਾਰੀ ਟੀਚਰ ਨੇ, ਉਹਨੇ ਮੇਰੀ ਮਦਦ ਕੀਤੀ ਸਾਰੀ ਵਿਚਾਰੇ, ਚਾਰ ਪੰਜ ਮੇਰੇ ਦੋਸਤ ਬਹੁਤ ਮਦਦ ਕੀਤੀ ਉਹਨਾਂ।
ਹੂੰ, ਹਾਂ, ਕੀ ਲੈ ਜਾਓ। ਹਾਂ, ਕੀ, ਹਾਂ ਹਾਂ, ਅੱਛਾ ਜੀ, ਹਾਂ, ਹੂੰ ਹੂੰ
ਤੇ ਉਹਨੇ ਮੈਨੂੰ ਕਹਾ, ਉਹਨੇ ਉਹਨੂੰ ਕਹਿਤਾ ਸੀ ਬੰਦੇ ਨੂੰ ਕਿ ਉਹ ਮਰ ਜਾਊਗਾ, ਲੇਕਿਨ ਉਹਨੇ ਗੁਰੂ ਰਾਮਦਾਸ ਦਾ ਘਰ ਨਹੀਂ ਛੱਡਣਾ।
ਹੂੰ। ਉਹਨੇ ਗੁਰੂ ਰਾਮਦਾਸ ਦਾ ਘਰ ਨਹੀਂ ਛੱਡਣਾ।
ਇੰਨਾ ਉਹ ਕਹਿੰਦੇ ਕੋਈ ਵਿਸ਼ਵਾਸ ਕਰਨਾ,
ਅੱਗੇ ਅੱਗੇ ਮਾਤਾ ਜੀ, ਅੱਗੇ ਆ ਗੁਰਦੁਆਰਾ ਸਾਹਿਬ। ਹਾਂ,
ਮਤਲਬ ਉਹ ਮਰ ਜਾਊਗਾ, ਸਵਾਸ ਛੱਡ ਜਾਊਗਾ, ਲੇਕਿਨ ਉਦੋਂ ਮੈਂ ਮੰਜੇ ਤੇ ਪੈ ਗਿਆ ਸੀ ਭਾਜੀ ਇੱਕਦਮ।
ਲੇਕਿਨ ਭਾਈ ਜਦੋਂ ਤੁਸੀਂ ਕਹਿੰਦੇ ਨਾ ਸਵਾਸ ਸਵਾਸ ਗੁਰੂ ਰਾਮਦਾਸ, ਇਹਦਾ ਮਤਲਬ ਹੀ ਇਹੀ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਇਹ ਮੇਰੇ ਸਵਾਸ ਤੇਰੇ ਨੇ।
ਗੁਰੂ ਰਾਮਦਾਸ ਬਸ। ਹਾਂਜੀ ਹਾਂਜੀ, ਗੁਰੂ ਰਾਮ ਤੇਰੇ ਆ, ਤੇਰੇ ਹੀ ਆ, ਤੇਰੇ ਹੀ ਆ।
ਤੇ ਜਦੋਂ ਤੁਸੀਂ ਇਹ ਸਵਾਸ ਗੁਰੂ ਰਾਮਦਾਸ ਨੂੰ ਦੇ ਤੇ ਨਾ, ਫਿਰ ਆਪੇ ਉਹਨੇ ਵਾਧੇ ਪਾ ਹੀ ਦੇਣੇ ਸੀ।
ਹਾਂਜੀ ਹਾਂਜੀ, ਉਹਦੇ ਪਾਈ ਦੇਣੇ, ਪਾਈ ਦੇਣੇ।
ਨਹੀਂ, ਬਹੁਤ ਵਧੀਆ ਸਿੰਘ ਸਾਹਿਬ। ਮੈਂ ਨਾ ਐਕਚੁਅਲੀ ਨਾ ਇਹੀ ਚੀਜ਼ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਭਾਈ ਆਪਣੇ ਗੁਰੂ ਤੋਂ ਇਲਾਵਾ ਕਿਸੇ ਕੋਲ ਜਾਣ ਦੀ ਲੋੜ ਨਹੀਂ।
ਹਾਂਜੀ ਹਾਂਜੀ,
ਬੜੇ ਬੇਅੰਤ ਆ ਸਾਡੇ ਪਾਤਸ਼ਾਹ, ਬੜੇ ਦਿਆਲੂ ਨੇ। ਮੌਤ ਉਹਨਾਂ ਅੱਗੇ ਕੁਛ ਵੀ ਨਹੀਂ ਹੈਗੀ, ਉਹ ਸਵਾਸ ਬਖਸ਼ਦੇ ਨੇ, ਹਨਾ ਜੀ।
ਬਹੁਤ ਕੁਛ ਨਹੀਂ ਜੀ, ਕੁਛ ਨਹੀਂ। ਹਾਂਜੀ ਹਾਂਜੀ
ਤੇ ਵਰਤਕ ਤੁਸੀਂ ਸਾਹਮਣੇ ਆਏ। ਮੈਂ ਸਵੇਰੇ ਜਦੋਂ ਤੁਸੀਂ ਮੈਨੂੰ ਇੰਨੀ ਗੱਲ ਕਹੀ ਨਾ ਕਿ ਸਿੰਘ ਸਾਹਿਬ ਮੈਂ ਸਵਾਸ ਸਵਾਸ ਗੁਰੂ ਰਾਮਦਾਸ ਕਹਿੰਦਾ ਸੀ ਤੇ ਮੇਰੇ ਸਵਾਸ ਮਹਾਰਾਜ ਨੇ ਮੋੜ ਤੇ ਮੈਂ ਠੀਕ ਹੋ ਗਿਆ ਕੈਂਸਰ ਤੋਂ, ਤੁਸੀਂ ਬਲੀਵ ਕਰੋ ਮੈਂ ਬੜਾ ਮੈਂ ਰੋਇਆ ਉਸ ਟਾਈਮ ਸਿੰਘ ਸਾਹਿਬ, ਬੜਾ ਮੈਂ ਰੋਇਆ ਕਿ ਸਤਿਗੁਰੂ ਕੋ ਤੂੰ ਵਾਕਈ ਹੈਗਾ, ਤੇ ਬੜਾ ਮਨ ਨੂੰ ਹੋਇਆ।
ਹਾਂਜੀ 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 ਹਾਂਜੀ।
ਤੇ ਦੇਖ ਲਓ ਅੱਜ ਤੁਹਾਡੇ
ਮੇਰੇ ਪਿੰਡ ਦੇ ਖੁਦ ਕਹਿੰਦੇ ਸੀ ਕਿ ਇਹ ਮੈਂ ਤੇ ਮੇਰੀ ਵਾਈਫ ਡੇਲੀ ਲਾਗੇ ਵੀ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆ ਜਾਂ ਗੁਰੂ ਕਾ ਬਾਗ ਹੈ ਮੇਰੇ ਲਾਗੇ, ਤੇ ਉੱਥੇ ਜਾਈਦਾ ਤੇ ਉਹ ਮਿਲਦਾ।
ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਠੀਕ ਹੈ ਜੀ, ਇੱਕ ਮਿੰਟ ਸਿੰਘ ਸਾਹਿਬ, ਮੈਂ ਨਾ ਮਿਲ ਲਵਾਂ। ਹਾਂਜੀ ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ ਜੀ। ਹਾਂਜੀ ਸਿੰਘ ਸਾਹਿਬ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਪਿਆਰੇ। ਵਾਹਿ ਖਾਲਸਾ ਜੀ ਫਤਿਹ ਜੀ, ਚੜ੍ਹਦੀ ਕਲਾ ਪਿਆਰਿਓ। ਹੋਰ ਕਹਿੰਦੇ
ਵਧੀਆ।
ਮੈਂ ਕਿਹਾ ਬਿਲਕੁਲ ਬਿਲ- ਮੈਂ ਵਾਪਸੀ ਆਇਆ ਮੁੜ ਕੇ ਜੀ।
ਪਛਾਣ ਲਿਆ। ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ।
ਬਿਲਕੁਲ, ਮੈਂ ਕਿਹਾ ਭਾਜੀ ਹੁਣੀ ਖਲੋਤੇ ਆ ਤੇ।
ਨਹੀਂ, ਮੈਂ ਨਾ ਸਿੰਘ ਸਾਹਿਬ ਨੂੰ ਮਿਲਣਾ ਸੀ, ਮੈਂ ਕਹਿੰਦਾ ਕਹਿੰਦਾ ਨਾ ਕਿ ਗੁਰੂ ਰਾਮਦਾਸ ਹੈਗੇ ਆ, ਵੇਲੋ ਸਿੰਘ ਸਾਹਿਬ ਆ, ਕੈਂਸਰ ਦੀ ਠੀਕ ਹੋ ਗਏ ਆ, ਬੜੇ ਬੜੇ ਬੇਅੰਤ ਆ ਪਾਤਸ਼ਾਹ।
ਅੱਛਾ, ਵਾਹਿਗੁਰੂ।
ਤੇ ਦੇਖ ਲਓ, ਮੈਂ ਉਹਨਾਂ ਨੂੰ ਮਿਲਣ ਵਾਸਤੇ ਸਪੈਸ਼ਲ ਆਇਆ ਸੀ ਕਿ ਸਤਿਗੁਰੂ ਤੂੰ ਬੜਾ ਬੇਅੰਤ ਹੈ। ਦੇਖ ਲਓ ਭਾਜੀ, ਤੇ ਕਿਸੇ ਚੀਜ਼ ਦੀ ਘਾਟ ਨਹੀਂ ਹੈ।
ਗੁਰੂ ਰਾਮਦਾਸ ਦੇ ਘਰ ਕਿਸੇ ਚੀਜ਼ ਦੀ ਘਾਟ ਨਹੀਂ।
ਮੈਂ ਉਹੀ ਮਿਲਣ ਆਇਆ ਸਿੰਘ ਸਾਹਿਬ ਨੂੰ, ਬੜਾ ਮਤਲਬ ਮਨ ਬੜਾ ਖੁਸ਼ ਹੋਇਆ ਮਿਲ ਕੇ ਕਿ ਸਤਿਗੁਰੂ ਤੂੰ ਇੰਨਾ ਤੂੰ ਕਰ ਰਿਹਾ ਹਨਾ ਜੀ।
ਹਾਂਜੀ।
ਹੋਰ ਪਹਿਲੇ ਕਿਹੜਾ ਪਿੰਡ ਆਪਣਾ, ਇੱਥੋਂ ਹੀ ਲੋਕਲ ਜੰਡਿਆਲੇ ਤੋਂ?
ਨਹੀਂ ਨਹੀਂ, ਜੰਡਿਆਲਾ ਗੁਰੂ ਤੋਂ ਲਾਗੇ ਮਿਹਰਬਾਨ ਮਿਹਰਬਾਨਪੁਰਾ।
ਅੱਛਾ ਅੱਛਾ, ਤੁਸੀਂ ਮੈਨੂੰ ਫੇਸ ਟੂ ਫੇਸ ਪਛਾਣਿਆ ਕਿ ਆਵਾਜ਼ ਤੋਂ?
ਹਾਂਜੀ। ਇਹ ਉਹਨੇ ਫੇਸ ਵੀ ਪਛਾਣ ਲਿਆ ਤੇ ਆਵਾਜ਼ ਤੋਂ ਪਛਾਣ ਲਿਆ, ਕਿਉਂਕਿ ਮੈਂ ਤੁਹਾਡੀ ਵੀਡੀਓ ਬਹੁਤ ਜ਼ਿਆਦਾ ਲਾਈਕ ਕਰਦਾ, ਦੇਖਦਾ ਵਾਂ।
ਆਵਾਜ਼ ਤੋਂ, ਓਕੇ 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 ਓਕੇ, ਠੀਕ ਹੈ, ਠੀਕ ਹੈ ਪਿਆਰਿਓ, ਠੀਕ ਹੈ।
ਹਾਂ, ਬਹੁਤ ਬੜਾ ਵੱਡਾ ਉਪਰਾਲਾ ਤੁਸੀਂ ਸਟਾਰਟ ਕੀਤਾ।
ਤੇ ਨਹੀਂ ਨਹੀਂ, ਚਲੋ ਠੀਕ ਹੈ ਪਿਆਰਿਓ, ਮੈਡਮ ਭਾਈ ਨਾਲ ਗੱਲਬਾਤ ਕਰ ਲਓ। ਓਕੇ ਜੀ ਬਾਈ, ਖਾਲਸਾ ਜੀ ਫਤਿਹ ਜੀ।
ਠੀਕ ਹੈ।
ਲੋਕ ਫੇਸ ਟੂ ਫੇਸ ਪਛਾਣ ਲੈਂਦੇ ਨਾ, ਫਿਰ ਉਹ ਚੱਲ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਪਿਆਰਿਓ, ਬਹੁਤ ਬਹੁਤ ਧੰਨਵਾਦ ਤੁਸੀਂ ਮਿਲਣ ਆਏ ਤੇ ਮਹਾਰਾਜ ਦੀਆਂ ਤੁਸੀਂ ਗੱਲਾਂ ਦੱਸੀਆਂ ਹਨਾ, ਉਹਨਾਂ ਤੇ ਵਿਸ਼ਵਾਸ ਦੱਸਿਆ।
ਠੀਕ ਹੈ। ਹਾਂਜੀ। ਵਿਸ਼ਵਾਸ ਜੀ ਵਿਸ਼ਵਾਸ।
ਤੇ ਚਲੋ ਕੋਈ ਨਹੀਂ ਪਿਆਰਿਓ, ਮਹਾਰਾਜ ਕਿਰਪਾ ਕਰੇ, ਅਸੀਂ ਵੀ ਅਰਦਾਸ ਬੇਨਤੀ ਕਰਾਂਗੇ ਸਤਿਗੁਰੂ ਕੇ ਵੀਰ ਨੂੰ ਵਧੀਆ ਜੀਵਨ ਬਖਸ਼ਿਓ, ਚੜ੍ਹਦੀ ਕਲਾ ਵਾਲਾ।
ਨਾ ਨਾ, ਚੜ੍ਹਦੀ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਪੂਰੀ।
ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਿ ਤੁਹਾਡਾ ਵਿਸ਼ਵਾਸ ਗੁਰੂ ਰਾਮਦਾਸ ਪਾਤਸ਼ਾਹ ਤੇ ਬਹੁਤ ਸੀ, ਮੈਂ ਇਸ ਚੀਜ਼ ਮੰਨਦਾ ਹੈ ਨਾ, ਜਿਹਦਾ ਵਿਸ਼ਵਾਸ ਗੁਰੂ ਰਾਮਦਾਸ ਪਾਤਸ਼ਾਹ ਤੇ ਹੋਵੇ ਨਾ ਭਾਜੀ, ਕੋਈ ਉਹਦੇ ਲਾਗੇ ਨਹੀਂ ਲੱਗ ਸਕਦਾ।
ਹਾਂਜੀ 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 ਹਾਂਜੀ। ਜਿਹਦੀ ਬਾਂਹ ਉਹਨੇ ਫੜੀ ਆ ਜੀ, ਉਹਦੀ ਕੋਈ ਛੁਡਾ ਨਹੀਂ ਸਕਦਾ ਦੁਨੀਆ।
ਹਾਂ, ਤੇ ਜਿਹਦੀ ਬਾਂਹ ਗੁਰੂ ਰਾਮਦਾਸ ਫੜ ਲਵੇ ਜਾਂ ਬਾਬਾ ਦੀਪ ਸਿੰਘ ਫੜ ਲਵੇ, ਉਹਨੂੰ ਕੋਈ ਹੱਥ ਵੀ ਲਾ ਨਹੀਂ ਸਕਦਾ, ਉਹ ਚਾਹੇ ਮੌਤ ਹੀ ਕਿਉਂ ਨਾ ਹੋ ਜੇ।
ਹਾਂ ਹਾਂਜੀ ਹਾਂਜੀ। ਨਹੀਂ ਲਾ ਸਕਦਾ। ਸਹੀ ਗੱਲ।
ਠੀਕ ਹੈ ਜੀ। ਤੇ ਬਾਕੀ ਬਹੁਤ ਸੋਹਣਾ ਲੱਗਾ ਸਿੰਘ ਸਾਹਿਬ, ਬਾਕੀ ਤੁਹਾਡੀ ਵੀਡੀਓ ਮੈਂ ਨਾ ਮੈਂ ਜ਼ਰੂਰ ਸ਼ੇਅਰ ਕਰੂੰਗਾ ਸਿੰਘਾਂ ਦੇ ਨਾਲ, ਤਾਂ ਕਿ ਉਹਨਾਂ ਦਾ ਵਿਸ਼ਵਾਸ ਹੋਰ ਮਹਾਰਾਜ ਦੇ ਉੱਤੇ ਵੱਜੇ।
ਹਾਂਜੀ। ਠੀਕ। ਕੋਈ ਗੱਲ ਨਹੀਂ, ਮੈਂ ਫੇਸ ਵੀ ਦਿਖਾ ਦਾਂਗਾ, ਕੋਈ ਚੱਕਰ ਨਹੀਂ ਬਾਬਾ ਜੀ।
ਠੀਕ ਹੈ ਜੀ।
ਗੁਰੂ ਰਾਮਦਾਸ ਨੇ ਮਿਹਰ ਕੀਤੀ, ਉਹਦੀ ਦੇਣ ਆ ਸਾਰਾ ਕੁਝ ਵੀਰ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੂੰ ਅੱਛਾ ਜੀ, ਅੱਛਾ ਜੀ।
ਹਾਂ।
ਮੈਂ ਐਕਚੁਅਲੀ ਮੈਂ ਨਾ ਚਾਹੁੰਦਾ ਸੀ ਤੁਹਾਡਾ ਫੇਸ ਨਾ ਹੀ ਮੈਂ ਦਿਖਾਵਾਂ, ਇੱਧਰ ਨੂੰ ਥੋੜ੍ਹਾ ਆ ਜਾਓ, ਹਨੇਰਾ ਆ ਰਿਹਾ।
ਨਹੀਂ, ਕੋਈ ਗੱਲ ਨਹੀਂ ਵੀਰ ਜੀ, ਅਸੀਂ ਉਹਦੇ ਗੁਣ ਗਾਉਣੇ ਆ, ਉਹਦੀ ਮਹਿਮਾ 'ਚ ਰਹਿਣਾ ਹਮੇਸ਼ਾ, ਉਹਦੀ ਰਜ਼ਾ 'ਚ ਰਹਿਣਾ।
ਤੇ ਹਾਂ, ਤੇ ਸੰਗਤ ਜੀ, ਇਹ ਅੱਗੇ ਆਪਣਾ ਗੁਰਸਿੱਖ ਵੀਰ ਆ। ਪਹਿਲੇ ਮੈਂ ਤੇ ਭਾਈ ਨੂੰ ਕਿਹਾ ਸੀ ਕਿ ਫੇਸ ਨਾ ਦਿਖਾਇਓ, ਪਰ ਸਿੰਘ ਕਹਿੰਦੇ ਕਿ ਕੋਈ ਕੋਈ ਗੱਲ ਨਹੀਂ, ਜਿਹੜੀ ਚੀਜ਼ ਸੱਚ ਆ ਸੱਚ ਹੀ ਆ।
ਹਾਂ।
ਤੇ ਬਾਕੀ ਭੈਣ ਹੋਣੀ ਜਿਹੜੇ ਜਿਹੜੇ ਹੈਗੇ ਇਹਨਾਂ ਦੀ ਵਾਈਫ ਆ ਜਿਹੜੇ ਹਨਾ ਸਾਡੀ ਭੈਣ, ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਹਨਾਂ ਦੀ ਸਪੋਰਟ ਕੀਤੀ। ਸਭ ਤੋਂ ਵੱਡਾ ਧੰਨਵਾਦ ਡਾਕਟਰਸ ਦਾ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਇਹਨਾਂ ਨੂੰ ਸਬਰ ਦਿੱਤਾ। ਹੁਣ ਤੁਸੀਂ ਭਾਈ ਓਕੇ, ਬਿਲਕੁਲ ਓਕੇ, ਕੁਛ ਵੀ ਨਹੀਂ, ਹੱਲੇ ਵੀ ਤੁਸੀਂ ਜਪਦੇ ਹੋ, ਹੁਣ ਤੁਸੀਂ ਜਪਦੇ ਹੋ ਸਵਾਸ ਸਵਾਸ ਗੁਰੂ ਰਾਮਦਾਸ ਜਪਦੇ ਹੋ,
ਬਿਲਕੁਲ ਓਕੇ ਵੀਰ ਜੀ, ਨਾ ਕੋਈ ਦਵਾਈ, ਪੂਰਾ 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 ਜੀ। ਉਹ ਤੇ ਜਿੰਨਾ ਚਿਰ ਜਿੰਨਾ ਚਿਰ ਸਵਾਸ ਰਹਿਣੇ ਉਹਦੇ ਆ ਜੀ, ਜਪਣਾ ਹੀ ਜਪਣਾ।
ਉਹ ਜਪਣਾ ਹੀ ਆ। ਚਲੋ ਠੀਕ ਹੈ ਪਿਆਰਿਓ।
ਕੋਈ ਦਵਾਈ ਨਹੀਂ ਮੇਰੀ ਚੱਲੀ, ਤਿੰਨ ਮਹੀਨੇ ਬਾਅਦ ਹੀ ਕੋਈ ਦਵਾਈ।
ਅੱਛਾ ਜੀ, ਕਿਸੇ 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 ਬਾਬੇ ਕੋਲ ਨਹੀਂ ਗਏ, ਕਿਸੇ ਧੀਵੀ ਤੂੰ ਕੁਛ ਨਹੀਂ।
ਉਹਦੇ ਚੱਕਰਾਂ 'ਚ ਹੈਗੇ ਨਹੀਂ ਜੀ, ਤਵੀਤਾਂ ਵਾਲਿਆਂ 'ਚ ਤੇ ਉਹਨਾਂ ਬਾਹਰ ਕੱਢਿਆ ਸਾਨੂੰ।
ਅੱਛਾ, ਬਲੀਵ ਮਤਲਬ ਬਲੀਵ ਅਸੀਂ
ਹਾਂ, ਤਵੀਤਾਂ ਵਾਲੇ ਦੇ ਲਾਗੇ ਬੜੇ ਆਉਂਦੇ ਵੀ ਇੱਥੇ ਚੱਲ ਜਾਓ, ਇੱਥੇ ਚੱਲ, ਪਰ
ਹਾਂ, ਆਂਦੇ ਆਂਦੇ ਆ, ਜਦੋਂ ਜਦੋਂ ਪਤਾ ਹੁੰਦਾ ਨਾ ਕਿ ਇਹਦੇ ਇਹਦੇ ਘਰ ਬਿਮਾਰੀ ਆ, ਗਰੀਬੀ ਆ, ਉਹਨਾਂ ਨੇ ਆਣਾ, ਉਹਨਾਂ ਨੇ ਕਿ ਭਾਈ ਧਰਮ ਚੇਂਜ ਕਰ ਲਓ, ਛੱਡ ਦਿਓ ਗੁਰੂ ਰਾਮਦਾਸ ਦਾ ਦਰ ਤੇ।
ਹਾਂਜੀ ਹਾਂਜੀ ਹਾਂਜੀ। ਬਸ।
ਪਰ ਜਦੋਂ ਸਿੱਖ ਆਏ ਆਏ ਵੀ
ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਕਿ ਆਏ ਹੀ ਉਹ ਵੀਰ ਟੀਚਰ ਜਿਹੜਾ ਮੇਰਾ ਬ੍ਰਦਰ ਹੀ ਆ ਵੱਡਾ ਮੰਨ ਲਓ, ਉਹਨੇ ਕਹਿ ਤਾ ਵੀ ਉਹ ਮਰ ਜਾਊਗਾ ਪਰ ਉਹਨੇ ਜਾਣਾ ਨਹੀਂ, ਦਰ ਨਹੀਂ ਉਹਦਾ ਛੱਡਣਾ।
ਆਹੋ, ਅੱਛਾ ਅੱਛਾ ਅੱਛਾ, ਪਰ ਉਹਨੇ ਉਹਨੇ ਗੁਰੂ ਰਾਮਦਾਸ ਦਾ ਦਰ ਨਹੀਂ ਛੱਡਣਾ।
ਪਹਿਲੋਂ ਨਹੀਂ ਛੱਡਿਆ ਤੇ ਹੁਣ ਵੀ ਨਹੀਂ ਛੱਡਣਾ।
ਹਾਂ ਹਾਂ ਹਾਂ, ਨਹੀਂ ਨਹੀਂ ਸਿੰਘ ਸਾਹਿਬ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਤੇ ਇੱਕ ਫੋਟੋ ਕਰ ਲਈ ਤੁਹਾਡੇ ਨਾਲ ਪਿਆਰਿਓ।
ਹਾਂਜੀ। ਕੋਈ ਗੱਲ ਨਹੀਂ, ਕੋਈ ਨਹੀਂ ਵੀਰ ਜੀ।
ਚਲੋ ਠੀਕ ਆ ਜੀ। ਗੁਰੂ ਰਾਮਦਾਸ ਪਾਤਸ਼ਾਹ ਦਾ ਨਾ ਪਤਾ ਲੱਗੇ ਲੋਕਾਂ ਨੂੰ ਕਿ ਵਾਕਈ ਉਹ ਜਿਉਂਦੇ ਗੁਰੂ ਆ।
ਨਹੀਂ ਨਹੀਂ, ਜਿਉਂਦੇ ਗੁਰੂ ਆ ਜੀ।
ਤੇ ਸਿਰਫ ਤੁਹਾਡੀ ਥੋੜ੍ਹੀ ਜਿਹੀ ਇਜਾਜ਼ਤ ਚਾਹੀਦੀ ਹੈ, ਇਜਾਜ਼ਤ ਸਾਨੂੰ ਕਿ ਤੁਹਾਡੀ ਵੀਡੀਓ ਪਾ ਦਈਏ ਆਪਾਂ, ਹਨਾ?
ਕੋਈ ਗੱਲ ਨਹੀਂ, ਕੋਈ ਨਹੀਂ। ਨਹੀਂ ਵੀਰ ਜੀ, ਮੈਂ ਤੇ ਆਪ ਚਾਹੁੰਦਾ, ਮੈਂ ਆਪਣੀ ਨਹੀਂ ਚਾਹੁੰਦਾ, ਗੁਰੂ ਰਾਮਦਾਸ ਦੀ ਮਹਿਮਾ ਵਡਿਆਈ ਵਡਿਆਈ ਬਸ ਪਤਾ ਲੱਗੇ ਵੀ ਗੁਰੂ ਰਾਮਦਾਸ ਜੀ ਹੁੰਦੇ ਹੈਗੇ।
ਕਿ ਹਾਂ ਵਡਿਆਈ ਵਡਿਆਈ ਚਾਹੁੰਦੇ ਹੋ ਕਿ ਲੋਕਾਂ ਨੂੰ ਪਤਾ ਲੱਗੇ ਕਿ ਗੁਰੂ ਰਾਮਦਾਸ ਜਿਉਂਦਾ ਗੁਰੂ ਹੈ, ਹੈਗਾ, ਉਹ ਕਲਾ ਵਰਤਦੀ ਹੈ, ਹਨਾ ਜੀ।
ਬਸ ਬਸ,
ਤੇ ਆਪਾਂ ਨਾ ਸ਼ਾਮ ਨੂੰ ਤੁਹਾਡੀ ਵੀਡੀਓ ਅਪਲੋਡ ਕਰਾਂਗੇ ਵੀਰੇ, ਤੇ ਲੋਕਾਂ ਨੂੰ ਵੀ ਕਵਾਂਗੇ ਕਿ ਸਵਾਸ ਸਵਾਸ ਗੁਰੂ ਰਾਮਦਾਸ ਜਪਿਆ ਕਰੋ।
ਕੋਈ ਗੱਲ ਨਹੀਂ, ਕੋਈ ਨਹੀਂ। ਗੁਰੂ ਰਾਮਦਾਸ ਜਪਿਆ ਕਰੋ, ਜਪਿਆ ਕਰੋ ਜ਼ਰੂਰ।
ਚਲੋ ਠੀਕ ਹੈ ਪਿਆਰਿਓ, ਧੰਨਵਾਦ ਜੀ।
ਠੀਕ ਹੈ ਵੀਰ ਜੀ, ਹਾਂਜੀ, ਵਾਹਿਗੁਰੂ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।